ਕਿ ਬੀਜੇਪੀ ਨੂੰ ਹੁਣ ਆਪਣਾ ਪੰਜਾਬ ਦੇ ਵਿੱਚ ਇੱਕ ਉਮੀਦਵਾਰ ਬਦਲਣਾ ਪੈ ਸਕਦਾ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਸਖਤ ਆਦੇਸ਼ ਦਿੱਤੇ ਗਏ ਨੇ। ਆਦੇਸ਼ ਕੀ ਨੇ, ਕਿਹੜਾ ਉਮੀਦਵਾਰ ਹੈ, ਆਖਰ ਇਹ ਗੱਲ ਅਸੀਂ ਕਿਉਂ ਕਹਿ ਰਹੇ ਹਾਂ, ਪ੍ਰਸ਼ਨ ਉੱਠਿਆ ਕਿਉਂ ਹੈ, ਗੱਲਬਾਤ ਇਸ ਦੇ ਉੱਪਰ ਵੀ ਕਰਾਂਗੇ। ਉਧਰ ਗੱਲਬਾਤ ਕਰਾਂਗੇ ਪਰਨੀਤ ਕੌਰ ਦੇ ਬਾਰੇ। ਪਰਨੀਤ ਕੌਰ ਜਿਨ੍ਹਾਂ ਦੇ ਘਰ ਨੂੰ ਕਿਸਾਨਾਂ ਦੇ ਵੱਲੋਂ ਘੇਰ ਲਿਆ ਗਿਆ ਹੈ, ਪੱਕਾ ਧਰਨਾ ਲਗਾ ਦਿੱਤਾ ਗਿਆ ਹੈ, ਕਾਰਨ ਕੀ ਨੇ? ਹੁਣ ਆਪਣੀ ਕੰਪੇਨ ਪਰਨੀਤ ਕੌਰ ਜਾਰੀ ਕਿਵੇਂ ਰੱਖਣਗੇ, ਕਿਹੜੇ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਹੁਣ ਉਹਨਾਂ ਨੂੰ ਕਰਨਾ ਪਏਗਾ ਤੇ ਕਿੰਨਾ ਕਾਰਨਾਂ ਕਰਕੇ ਪਰਨੀਤ ਕੌਰ ਦੀ ਘੇਰਾਬੰਦੀ ਕੀਤੀ ਹੈ ਕਿਸਾਨਾਂ ਦੇ ਵੱਲੋਂ, ਗੱਲਬਾਤ ਉਹਨਾਂ ਕਾਰਨਾਂ ਦੇ ਉੱਪਰ ਵੀ ਕਰਾਂਗੇ। ਉਧਰ ਗੱਲਬਾਤ ਕਰਾਂਗੇ ਪੰਜਾਬ ਕਾਂਗਰਸ ਦੀ ਇੱਕ ਨਵੀਂ ਤਸਵੀਰ ਦੀ, ਉਹ ਤਸਵੀਰ ਜਿਸ ਦੇ ਵਿੱਚ ਅੱਜ ਪੰਜਾਬ ਦੇ ਟਕਸਾਲੀ ਲੀਡਰ ਇੱਕ ਫਰੇਮ ਦੇ ਵਿੱਚ ਦਿਖਾਈ ਦਿੱਤੇ ਨੇ। ਇਹ ਕੀ ਪੰਜਾਬ ਦੀ ਪੰਜਾਬ ਕਾਂਗਰਸ ਦੀ ਅਸਲ ਤਸਵੀਰ ਹੈ ਜਾਂ ਫਿਰ ਪਰਦੇ ਦੇ ਪਿੱਛੇ ਸੱਚਾਈ ਕੁਝ ਹੋਰ ਹੈ? ਗੱਲਬਾਤ ਇਸ ਨਵੀਂ ਤਸਵੀਰ ਦੇ ਉੱਪਰ ਤੇ ਉਧਰ ਗੱਲਬਾਤ ਕਰਾਂਗੇ Aam Aadmi Party ਦੀ, ਕਿਉਂਕਿ ਬੀਜੇਪੀ ਤੋਂ ਬਾਅਦ ਹੁਣ ਕਿਸਾਨਾਂ ਦੇ ਵਿਰੋਧ ਦਾ ਸ਼ਿਕਾਰ Aam Aadmi Party ਦੇ ਉਮੀਦਵਾਰਾਂ ਨੂੰ ਵੀ ਹੋਣਾ ਪੈ ਰਿਹਾ ਹੈ। ਕਿਉਂ ਵਿਰੋਧ ਸ਼ੁਰੂ ਹੋਇਆ, ਕਿਹੜੇ ਕਾਰਨ ਨੇ, ਗੱਲਬਾਤ ਉਹਨਾਂ ਕਾਰਨਾਂ ਦੇ ਉੱਪਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਲਈ ਮੇਰੇ ਨਾਲ ਜੁੜ ਚੁੱਕੇ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤੇ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਇੱਕ ਬੜਾ ਵੱਡਾ ਸਵਾਲ ਬੀਜੇਪੀ ਦੇ ਉਮੀਦਵਾਰ ਨੂੰ ਲੈ ਕੇ ਉੱਠ ਚੁੱਕਿਆ ਹੈ। ਸਵਾਲ ਇਹ ਕਿ ਬਠਿੰਡਾ ਤੋਂ ਪਰਮਪਾਲ ਕੌਰ ਸਿੱਧੂ ਜਿਹੜੇ ਉਮੀਦਵਾਰ ਨੇ ਭਾਰਤੀ ਜਨਤਾ ਪਾਰਟੀ ਦੇ, ਉਹ ਚੋਣ ਤੋਂ ਪਿੱਛੇ ਹਟ ਜਾਣਗੇ? ਕੀ ਉੱਥੇ ਪਾਰਟੀ ਨੂੰ ਨਵਾਂ ਉਮੀਦਵਾਰ ਦੇਣਾ ਪਵੇਗਾ? ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦੀ ਵੀਆਰਐਸ ਨੂੰ ਨਾ ਮਨਜ਼ੂਰ ਕਰ ਦਿੱਤਾ ਹੈ। ਸੋ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਇਹ ਜਿਹੜਾ ਅਸਤੀਫਾ ਤੁਹਾਡਾ ਮਨਜ਼ੂਰ ਨਹੀਂ ਕਰਦੇ, ਮਾਨ ਸਰਕਾਰ ਨੇ ਕਿਹਾ, ਤੇ ਤੁਸੀਂ ਵਾਪਸ ਆਪਣੀ ਆ ਕੇ ਡਿਊਟੀ ਜੁਆਇਨ ਕਰੋ। ਕਿਵੇਂ ਦੇਖ ਰਹੇ ਹੋ ਹੁਣ? ਇੱਕ ਪਾਸੇ ਉਹ ਕਹਿ ਰਹੇ ਨੇ ਵੀ ਮੇਰੀ ਵੀਆਰਐਸ ਸੈਂਟਰ ਵੱਲੋਂ ਮਨਜ਼ੂਰ ਕਰ ਲਈ ਗਈ ਹੈ ਤੇ ਦੂਸਰੇ ਪਾਸੇ ਪੰਜਾਬ ਸਰਕਾਰ ਦੇ ਨਵੇਂ ਆਦੇਸ਼ ਕਿ ਤੋ ਅਸੀਂ ਨਾ ਮਨਜ਼ੂਰ ਕਰਦੇ ਹਾਂ ਅਸਤੀਫਾ, ਤੁਸੀਂ ਕਾਰਨ ਵੀ ਗਲਤ ਦੱਸੇ ਨੇ, ਆਪਣੀ ਡਿਊਟੀ ਜੁਆਇਨ ਕਰੋ। ਹੁਣ ਅੱਗੇ ਕੀ ਕੀ ਉਮੀਦਵਾਰ ਬਦਲਣਾ ਪੈ ਸਕਦਾ ਬੀਜੇਪੀ ਨੂੰ?
ਦੇਖੋ ਲਖਵਿੰਦਰ ਜੀ, ਇਹਦੇ ਚ ਟੈਕਨੀਕਲੀ ਬੜੀ ਕਸੂਤੀ ਪੋਜੀਸ਼ਨ ਹੈ। ਵੈਸੇ ਫੈਸਲਾ ਤਾਂ ਜ਼ਿਆਦਾਤਰ ਮੇਰਾ ਖਿਆਲ ਹੈ ਇਲੈਕਸ਼ਨ ਕਮਿਸ਼ਨ ਨੂੰ ਵੀ ਲੈਣਾ ਪੈਣਾ ਇਸ ਮਾਮਲੇ 'ਚ ਵੀ ਕੀ ਕਰਨਗੇ, ਪਰ ਇਹ ਕੰਟਰੋਵਰਸੀ ਇੱਦਾਂ ਉੱਠੀ ਕਿ ਜਿਵੇਂ ਕਹਿ ਲਓ ਕਿ ਥੋੜ੍ਹੀ ਜ਼ਿੱਦ ਵਾਲੀ ਗੱਲ ਕਹਿ ਲਓ, ਈਗੋ ਵਾਲੀ ਕਹਿ ਲਓ, ਉਹਨਾਂ ਨੇ ਇਨ ਟਾਈਮ ਅਪਲਾਈ ਕਰਤਾ ਸੀ ਕਿ ਮੈਨੂੰ ਵਲੰਟਰੀ ਰਿਟਾਇਰਮੈਂਟ ਦਿੱਤੀ ਜਾਵੇ, ਕਿਉਂਕਿ ਉਹ ਮਲੂਕਾ ਸਾਹਿਬ ਦੇ ਮਤਲਬ ਡਾਟਰ ਇਨ ਲਾਅ ਨੇ, ਕੋਈ ਉਸ ਤਰ੍ਹਾਂ ਦੀਆਂ ਪੋਸਟਾਂ ਪਾਸਟਾਂ ਵੀ ਕੋਈ ਜ਼ਿਆਦਾ ਨਹੀਂ ਸੀ ਮਿਲਦੀਆਂ, ਥੋੜ੍ਹੀ ਦੇਰ ਰਹਿੰਦੀ ਸੀ ਰਿਟਾਇਰਮੈਂਟ ਦੇ ਵਿੱਚ। ਇਹ ਬਹੁਤ ਸਾਰੇ ਅਫਸਰ ਅੱਜ ਕੱਲ੍ਹ ਕਰਦੇ ਨੇ ਵੈਸੇ ਇਹ ਚੀਜ਼।
ਪੰਜਾਬ ਗੌਰਮੈਂਟ ਨੇ ਉਹਨਾਂ ਦੀ ਫਾਈਲ ਨੂੰ ਦੱਬੀ ਰੱਖਿਆ। ਉਹਦੇ ਵੈਸੇ ਰੂਲ ਇਹ ਵੀ ਪਤਾ ਲੱਗਿਆ ਕਿ ਜੇ ਤਿੰਨ ਮਹੀਨੇ ਨਾ ਕੋਈ ਫੈਸਲਾ ਲੈਣ ਤਾਂ ਉਹ ਸੈਂਟਰ ਨੂੰ ਲਿਖ ਕੇ ਆਪ ਵੀ ਉਹਨਾਂ ਤੋਂ ਮਨਜ਼ੂਰੀ ਲੈ ਸਕਦੇ। ਇਸੇ ਸਮੇਂ ਦੌਰਾਨ ਉਹਨੇ ਸੈਂਟਰ ਨੂੰ ਵੀ ਲਿਖਤਾ, ਪਰ ਪੰਜਾਬ ਗੌਰਮੈਂਟ ਨੇ ਉਹ ਨਹੀਂ ਕੀਤਾ। ਸੈਂਟਰਲ ਗੌਰਮੈਂਟ ਨੇ ਉਹਦਾ ਅਸਤੀਫਾ ਮਨਜ਼ੂਰ ਕਰ ਲਿਆ, ਉਹਨਾਂ ਦੀ ਜਿਹੜੀ ਤਿੰਨ ਮਹੀਨੇ ਦੀ ਸ਼ਰਤ ਸੀਗੀ ਉਹ ਵੇਵ ਆਫ ਕਰ ਦਿੱਤੀ। ਉਹਦੇ ਬੇਸ ਦੇ ਉੱਪਰ ਉਹਨਾਂ ਨੇ ਬੀਜੇਪੀ ਜੁਆਇਨ ਕਰਕੇ ਇਲੈਕਸ਼ਨ ਲੜਨ ਦਾ ਫੈਸਲਾ ਕਰ ਲਿਆ। ਉਹਨੀ ਦਿਨੀ ਵੀ ਮਾਨ ਸਾਹਿਬ ਦਾ ਬਿਆਨ ਆਇਆ ਸੀ ਕਿ ਸਾਰੀ ਉਮਰ ਦੀ ਕਮਾਈ ਜਾ ਸਕਦੀ ਹੈ, ਜੇ ਹੋ ਸਕਦਾ, ਉਹ ਹੋ ਸਕਦਾ, ਤੁਸੀਂ ਤਰੀਕੇ ਨਾਲ ਨਹੀਂ ਕੀਤਾ, ਜੇ ਨਹੀਂ ਕਰਿਆ। ਅੱਛਾ, ਹੁਣ ਗੱਲ ਤਾਂ ਇਹ ਸੱਚੀ ਹੈ ਕਿ ਉਹਨਾਂ ਨੇ ਬਹਾਨਾ ਇਹ ਲਾਇਆ ਕਿ ਮੇਰੇ ਮਦਰ ਬਿਮਾਰ ਨੇ। ਚਲੋ ਉਹ ਤਾਂ ਬਹਾਨੇ ਤਾਂ ਟੈਕਨੀਕਲੀ ਉਹੀ ਲਾਉਣੇ ਹੁੰਦੇ ਨੇ, ਪਰ ਇਲੈਕਸ਼ਨ ਲੜਨੀ ਸੀ, ਇਹ ਸਭ ਨੂੰ ਪਤਾ ਸੀ, ਸਿਆਸਤ ਦੇ ਵਿੱਚ ਜਾਣਾ ਸੀ। ਪੰਜਾਬ ਗੌਰਮੈਂਟ ਦੀ ਗੱਲ ਇਹ ਹੈ ਕਿ ਖਾਮਖਾ ਦੀ ਜ਼ਿੱਦ ਇਸ ਕਰਕੇ ਕਰ ਰਹੇ ਨੇ ਕਿ ਉਹ ਐਡਮਿਨਿਸਟ੍ਰੇਟਿਵਲੀ ਤਾਂ ਇਹਨਾਂ ਦੇ ਅੰਡਰ ਨੇ, ਪਰ ਸਰਵਿਸ ਰੂਲਸ ਨੂੰ ਜਿਹੜੀ ਗਵਰਨ ਕਰਦੀ ਹੈ ਕੋਡ ਆਫ ਕੰਡਕਟ, ਉਹ ਹੈਗਾ ਸੈਂਟਰ ਦਾ। ਸੈਂਟਰ ਦੇ ਵਿੱਚ ਬੀਜੇਪੀ ਦਾ ਰਾਜ ਹੈ, ਬੀਜੇਪੀ ਦੀ ਜਿਹੜੀ ਉੱਥੇ ਸਰਕਾਰ ਹੈ, ਉਹਨਾਂ ਨੇ ਉਹਦਾ ਅਸਤੀਫਾ ਮਨਜ਼ੂਰ ਕਰ ਲਿਆ। ਹੁਣ ਇਹ ਜਿਹੜੀ ਬਾਲ ਹੈ ਬੇਸਿਕਲੀ ਉਹ ਸੈਂਟਰ ਤੇ ਸਟੇਟ ਦੇ ਦੋ ਮਹਿਕਮਿਆਂ ਦੇ ਦਰਮਿਆਨ ਕਿ ਕੀ ਜਿਹੜਾ ਇੱਥੇ ਦਾ ਆਈਏਐਸ ਅਫਸਰ ਹੈ ਉਹਦੇ ਉੱਪਰ ਸਟੇਟ ਦੀ ਗੌਰਮੈਂਟ the will ਚੱਲੂਗੀ, ਉਹਨਾਂ ਦੇ ਰੂਲ ਲਾਗੂ ਹੋਣਗੇ ਜਾਂ ਸੈਂਟਰ ਦੇ ਹੋਣਗੇ। ਹੁਣ ਇਹਨਾਂ ਨੇ ਇੱਕ ਸਟੈਪ ਅਗਲਾ ਚੱਕ ਲਿਆ ਕਿ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੀ ਇਹ ਨਾ ਮਨਜ਼ੂਰ ਕਰਤੀ, ਤੁਸੀਂ ਡਿਊਟੀ ਜੁਆਇਨ। ਮੰਨ ਲਓ ਡਿਊਟੀ ਜੁਆਇਨ ਨਹੀਂ ਕਰਦੇ, ਨਹੀਂ ਕਰਨਗੇ ਮੇਰੇ ਖਿਆਲ।
ਸਰ, ਹਾਂ ਬਿਲਕੁਲ, ਸਟੇਟਮੈਂਟ parampal kaur ਸਿੱਧੂ ਦੀ ਵੀ ਸਟੇਟਮੈਂਟ ਆ ਚੁੱਕੀ ਹੈ। ਉਹ ਕਹਿੰਦੇ ਵੀ ਜੋ ਪੰਜਾਬ ਸਰਕਾਰ ਨੇ ਕਰਨਾ ਹੈ ਉਹ ਕਰ ਸਕਦੇ ਨੇ, ਜਿਹੜਾ ਉਹ ਐਕਸ਼ਨ ਲੈਣਾ ਚਾਹੁੰਦੇ ਨੇ ਮੇਰੇ ਖਿਲਾਫ ਲੈ ਸਕਦੇ ਨੇ, ਮੈਂ ਡਿਊਟੀ ਵੀ ਨਹੀਂ ਜੁਆਇਨ ਕਰਾਂਗੀ, ਮੈਂ ਨਾਮਜ਼ਦਗੀ ਵੀ ਭਰਾਂਗੀ, ਮੈਂ ਇਲੈਕਸ਼ਨ ਵੀ ਲੜਾਂਗੀ। ਫਿਰ ਕਿਵੇਂ ਦੇਖ ਰਹੇ ਹੋ ਹੁਣ ਮਾਮਲਾ ਕਿੱਧਰ ਨੂੰ ਜਾ ਰਿਹਾ ਹੈ?
ਉਹਨਾਂ ਨੂੰ ਵੈਸੇ ਬਿਆਨ ਦੇਣ ਦੀ ਕੋਈ ਜ਼ਰੂਰਤ ਨਹੀਂ ਸੀਗੀ ਇਸ ਗੱਲ ਦੀ, ਪਰ ਟੈਕਨੀਕਲੀ ਗੱਲ ਇਹ ਹੈ ਕਿ ਇਹ ਉਹਨਾਂ ਨੂੰ ਜੇ ਉਹ ਡਿਊਟੀ ਜੁਆਇਨ ਨਹੀਂ ਕਰਦੇ ਉਹਨਾਂ ਨੂੰ ਸਸਪੈਂਡ ਕਰ ਸਕਦੇ ਨੇ, ਵੱਧ ਤੋਂ ਵੱਧ ਜੇ ਕਰਨਗੇ। ਉਹ ਜਿਉਂ ਹੀ ਅਕਤੂਬਰ ਦੇ ਵਿੱਚ ਰਿਟਾਇਰ ਹੁੰਦੇ ਨੇ ਤਾਂ ਉਹਨਾਂ ਨੂੰ ਸਾਰੀ ਦੀ ਸਾਰੀ ਰਿਲੀਫ ਹੈ ਜਿਹੜੀ ਕੈਟ ਦੇ ਰਾਹੀਂ ਜਾਂ ਕੋਰਟ ਦੇ ਰਾਹੀਂ ਉਹ ਵਾਪਸ ਮਿਲ ਜਾਊ, ਕਿਉਂਕਿ ਜਿੱਥੇ ਕਿਤੇ ਕਨਫਲਿਕਟ ਆਊਗੀ ਸਟੇਟ ਤੇ ਸੈਂਟਰ ਗੌਰਮੈਂਟ ਦੀ, ਸੈਂਟਰ ਗੌਰਮੈਂਟ ਦਾ ਡਿਸੀਜਨ ਪ੍ਰਵੇਲ ਕਰੂਗਾ, ਸੈਂਟਰ ਗੌਰਮੈਂਟ ਉਹਨਾਂ ਦਾ ਫੈਸਲਾ ਕਰ ਚੁੱਕੀ ਹੈ। ਸੋ ਹੈ ਤਾਂ ਇਹ ਇੱਕ ਤਕਨੀਕੀ ਕਿਸਮ ਦੀ ਗੱਲ ਖੜੀ ਕਰਕੇ ਇੱਕ ਦੂਜੇ ਦੇ ਨਾਲ ਉਹ ਕਹਿੰਦੇ ਹੁੰਦੇ ਨੇ ਵੀ ਬਰਾਊਨੀ ਪੁਆਇੰਟਸ ਵਾਲੀ ਗੱਲ ਹੈ। ਪੰਜਾਬ ਗੌਰਮੈਂਟ ਨੂੰ ਮੇਰਾ ਖਿਆਲ ਹੈ ਇੰਨਾ ਉਲਝਣਾ ਨਹੀਂ ਸੀ ਚਾਹੀਦਾ, ਪਰ ਇੱਕ ਲੈਵਲ ਤੇ ਪੰਜਾਬ ਗੌਰਮੈਂਟ ਵੀ ਸੱਚੀ ਹੈ, ਕਿਉਂਕਿ ਉਹਨਾਂ ਨੇ ਮਤਲਬ ਖਾਮਖਾ ਦੀ ਇਹ ਗੱਲ ਕਰੀ, ਜਾਣਾ ਸਿਆਸਤ ਦੇ ਵਿੱਚ ਸੀਗਾ। ਸੋ ਮੇਰਾ ਖਿਆਲ ਹੈ ਵੀ ਇਸ਼ੂ ਨਾ ਬਣਾਇਆ ਜਾਂਦਾ ਤਾਂ ਚੰਗਾ ਸੀ, ਪਰ ਇਹ ਹੈ ਕਿਉਂਕਿ ਪੰਜਾਬ ਗੌਰਮੈਂਟ ਦੇ ਵਿੱਚ ਐਡਵਾਈਜ਼ਰ ਵੀ ਉੱਦਾਂ ਦੇ ਹੀ ਨੇ, ਇਹਨਾਂ ਦੀ ਸਮਰੱਥਾ ਨਹੀਂ ਹੈ ਉਹਦੇ ਤੇ ਐਕਸ਼ਨ ਲੈਣ ਦੀ।
ਸਰ, ਉਹਨੇ ਇੱਕ ਟੈਕਨੀ ਟੈਕਨੀਕਲੀ ਲਾਈਨ ਦੀ ਗੱਲ ਵੀ ਕੀਤੀ ਆ ਅਸਤੀਫੇ ਦੇ ਵਿੱਚ।
ਵੱਧ ਤੋਂ ਵੱਧ
ਉਹਨਾਂ ਨੇ ਇਹ ਕਿਹਾ ਵੀ ਜਿੱਥੇ ਮੈਂ ਆਪਣੀ ਮਾਤਾ ਦਾ ਹਵਾਲਾ ਦਿੱਤਾ ਸੀਗਾ, ਉਹਨਾਂ ਦੀ ਸਿਹਤ ਦਾ ਹਵਾਲਾ ਦਿੱਤਾ ਸੀ, ਦੇਖਭਾਲ ਦਾ ਹਵਾਲਾ ਦਿੱਤਾ ਸੀ, ਕਹਿੰਦੇ ਮੈਂ ਇੱਕ ਲਾਈਨ ਇਹ ਵੀ ਲਿਖੀ ਸੀ ਵੀ ਮੇਰੇ ਕੁਝ ਫਿਊਚਰ ਦੇ ਪਲਾਨ ਵੀ ਨੇ।
ਉਹ ਤਾਂ ਨਾ ਵੀ ਹੋਣ ਚਾਹੇ ਪਲਾਨ। ਦੇਖੋ, ਜੇ ਕਿਸੇ ਅਫਸਰ ਨੂੰ ਰਾਈਟ ਹੈ ਕਿ ਉਹ ਚਲੋ ਝੂਠਾ ਸੱਚਾ ਕੋਈ ਬਹਾਨਾ ਲਾ ਕੇ ਇੱਕ ਬੈਨੀਫਿਟ ਲੈ ਸਕਦਾ ਹੈ, ਗੱਲ ਇਹ ਹੈ ਕਿ ਕੀ ਉਹ ਬੈਨੀਫਿਟ ਸਟੇਟ ਗੌਰਮੈਂਟ ਰੋਕ ਸਕਦੀ ਹੈ ਪਰਮਾਨੈਂਟਲੀ? ਜਿਹੜਾ ਮਾਨ ਸਾਹਿਬ ਨੇ ਕਿਹਾ ਸੀ ਵੀ ਜ਼ਿੰਦਗੀ ਭਰ ਦੀ ਕਮਾਈ, ਇਹ ਉਹਦੀ ਪੈਨਸ਼ਨ ਨਹੀਂ ਰੋਕ ਸਕਦੇ। ਉਹਦੇ ਉੱਪਰ ਇਹਨਾਂ ਦੇ ਰੂਲ ਉਸ ਤਰੀਕੇ ਦੇ ਨਹੀਂ ਚੱਲ ਸਕਦੇ। ਸਿਰਫ ਐਡਮਿਨਿਸਟ੍ਰੇਟਿਵਲੀ ਉਹ ਇਹਨਾਂ ਦੇ ਅੰਡਰ ਹੈ, ਬਦਲੀਆਂ ਕਰ ਸਕਦੇ ਨੇ, ਡਿਊਟੀਆਂ ਲਾ ਸਕਦੇ ਨੇ, ਡਿਊਟੀ ਨਹੀਂ ਠੀਕ ਕਰੀ ਬੰਦੇ ਨੂੰ ਸਸਪੈਂਡ ਕਰ ਸਕਦੇ ਨੇ, ਇਹ ਤੋਂ ਅੱਗੇ ਨਹੀਂ ਹੈਗਾ। ਸੋ ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਸਲਾਹ ਜਿਨ੍ਹਾਂ ਨੇ, ਜਿਹੜੇ ਵੀ ਅਫਸਰਾਂ ਨੇ ਇਹਨਾਂ ਨੂੰ ਦਿੱਤੀ, ਤਾਂ ਉਹ ਠੀਕ ਨਹੀਂ ਸੀ। ਕੁਛ ਇਹ ਹੈ, ਮੇਰਾ ਖਿਆਲ ਹੈ ਪੋਲੀਟੀਸ਼ੀਅਨਾਂ ਨੂੰ, ਖਾਸ ਕਰਕੇ ਜਿਹੜੇ ਆਪਣੇ ਬਦਲਾਅ ਵਾਲੇ ਪੋਲੀਟੀਸ਼ੀਅਨ ਨੇ, ਇਹਨਾਂ ਨੂੰ ਲੱਗਦਾ ਵੀ ਜੇ ਅਫਸਰਾਂ ਨੂੰ ਅਸੀਂ ਬਿਲਕੁਲ ਐਨ ਮਤਲਬ ਪੈਰਾਂ ਦੀ ਜੁੱਤੀ ਨਹੀਂ ਬਣਾਉਂਦੇ ਤਾਂ ਸਾਡੀ ਸ਼ਾਇਦ ਚੱਲਦੀ ਨਹੀਂ ਹੈ। ਇਹ ਮੇਰਾ ਖਿਆਲ ਇੱਕ ਗਲਤ ਐਟੀਟਿਊਡ। ਦੇਖੋ, ਜਿਹੜੇ ਅਫਸਰ ਨੇ, ਚਾਹੇ ਉਹ ਕਿਸੇ ਪੋਲੀਟੀਕਲ ਫੈਮਿਲੀ ਨਾਲ ਰਿਲੇਟਡ ਹੈ ਚਾਹੇ ਨਹੀਂ ਰਿਲੇਟਡ, ਉਹਨਾਂ ਦੀ ਆਪਣੀ ਇੱਕ ਮੈਰਿਟ ਹੈ, ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਜ਼ਿੰਦਗੀ ਦਾ ਇੱਕ ਕੈਰੀਅਰ ਬਣਾਇਆ। ਉਹ ਬਹੁਤ ਸਾਰੇ ਟੈਸਟ ਕਰਕੇ, ਟ੍ਰੇਨਿੰਗਾਂ ਕਰਕੇ ਉੱਥੇ ਪਹੁੰਚਦੇ ਨੇ, ਐਵਰੇਜ ਬੰਦੇ ਨਾਲੋਂ ਉੱਪਰ ਹੁੰਦੇ। ਸੋ ਉਹਨਾਂ ਨੂੰ ਜ਼ਲੀਲ ਕਰਕੇ ਮੇਰਾ ਖਿਆਲ ਹੈ ਜਾਂ ਮਤਲਬ ਬਿਲਕੁਲ ਹੀ ਨਾਲ ਲਾ ਕੇ ਜਾਂ ਬਿਲਕੁਲ ਦੁਸ਼ਮਣ ਬਣਾ ਕੇ, ਇਹ ਸਾਡਾ ਬਿਊਰੋਕਰੈਟਿਕ ਸੈਟਅਪ ਦਾ ਬਹੁਤ ਡੈਮੇਜ ਇਹਦੇ ਨਾਲ ਕੀਤਾ ਗਿਆ। ਉਹਨਾਂ 'ਚ ਗਰੁੱਪਿਜ਼ਮ ਬਣ ਗਿਆ। ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਪੁਲਿਸ 'ਚ ਵੀ, ਬਿਊਰੋਕ੍ਰੇਸੀ 'ਚ ਵੀ, ਤਾਂ ਹੀ ਸਾਡੇ ਰੂਲ ਆਫ ਲਾਅ ਠੀਕ ਨਹੀਂ ਚੱਲ ਰਿਹਾ। ਅਸੀਂ ਉਹਨਾਂ ਨੂੰ ਖੁਦ ਹੀ ਵਿਗਾੜ ਲੈਂਦੇ ਨੇ ਸਾਡੇ ਪੋਲੀਟੀਸ਼ੀਅਨ। ਇਹ ਵੀ ਇੱਕ ਉੱਦਾਂ ਦਾ ਹੀ ਕੇਸ ਹੈ ਕਿ ਜੇ ਮੰਨ ਲਓ ਤੁਸੀਂ ਦੋ ਪਰਸੈਂਟ ਲਈ ਇਹ ਸੋਚੋ, ਪਹਿਲੀ ਗੱਲ ਤਾਂ ਉਹ ਮਲੂਕਾ ਸਾਹਿਬ ਦੇ ਡਾਟਰ ਇਨ ਲਾ ਨਾ ਹੁੰਦੇ ਤਾਂ ਉਹਨੇ ਜਾਣਾ ਹੀ ਨਹੀਂ ਸੀ ਸਿਆਸਤ ਦੇ ਵਿੱਚ। ਪਰ ਹੁਣ ਇੱਕ ਸਿਆਸੀ ਫੈਮਿਲੀ ਨਾਲ ਰਿਲੇਟਡ ਹੈ, ਇਸ ਇਹ ਇੰਨੀ ਗੱਲ ਹੋਣ ਕਰਕੇ ਥੋੜ੍ਹਾ ਵੀ ਉਹਦੇ ਹੱਕ ਖਤਮ ਹੋ ਜਾਂਦੇ ਨੇ। ਮਤਲਬ ਇਹ ਇਹ ਥੋੜ੍ਹਾ ਨਾ ਇਹਦੇ ਵਿੱਚ ਸਿਰਫ ਇਸ ਕਰਕੇ ਉਹਨਾਂ ਨੂੰ ਫਾਇਦੇ ਮਿਲੇ ਨੇ ਉਸ ਫੈਮਿਲੀ ਨਾਲ ਜੁੜੇ ਹੋਣ ਕਰਕੇ, ਇਸ ਕਰਕੇ ਉਹਨਾਂ ਦਾ ਵਿਰੋਧ ਹੋ ਰਿਹਾ। ਸੋ ਮੇਰਾ ਖਿਆਲ ਹੈ ਵੀ ਇਹਨੂੰ ਅਵੋਇਡ ਕਰਨਾ ਚਾਹੀਦਾ ਸੀ ਪੰਜਾਬ ਗੌਰਮੈਂਟ ਦੇ ਲਈ।
ਜੀ
ਇਹ ਉਹਨਾਂ ਨਾਲੋਂ ਵੱਧ ਮੇਰਾ ਖਿਆਲ ਹੈ ਐਮਬੈਰਸਿੰਗ ਗੱਲ ਜ਼ਿਆਦਾ ਹੋ ਜਾਣੀ ਹੈ ਇਨ ਦਾ ਲੌਂਗ ਰਨ। ਟੈਂਪਰੇਰੀਲੀ ਜ਼ਰੂਰ ਲੱਗ ਸਕਦਾ ਵੀ ਰੋਕਤਾ ਜੀ, ਚੱਕ ਤੇ ਫੱਟੇ ਜੇ ਕਰਤਾ, ਇਹ ਕੋਈ ਏਡੀ ਖਾਸ ਗੱਲ ਨਹੀਂ ਹੈ ਮੇਰੇ ਖਿਆਲ 'ਚ।
ਜੀ ਬਿਲਕੁਲ ਸਰ। ਸਰ, ਇੱਕ ਪਾਸੇ ਜਿੱਥੇ ਹੁਣ ਪੰਜਾਬ ਸਰਕਾਰ ਪਰਮਪਾਲ ਕੌਰ ਸਿੱਧੂ ਨੂੰ ਘੇਰਨ ਦੇ ਮੂਡ ਵਿੱਚ ਸੀਗੀ ਲਗਾਤਾਰ, ਜਿਵੇਂ ਤੁਸੀਂ ਬਿਆਨਾਂ ਦੀ ਗੱਲ ਕੀਤੀ ਹੈ, ਮਾਨ ਸਾਹਿਬ ਦੇ ਵੀ ਬਿਆਨ ਇਹਨਾਂ ਦੇ ਲਈ ਆਏ ਸੀ ਸਪੈਸ਼ਲੀ ਤੌਰ ਤੇ, ਦੂਸਰੇ ਪਾਸੇ ਕਿਸਾਨਾਂ ਨੇ ਆਪਣਾ ਕੰਮ ਸਿਰੇ ਲਗਾ ਦਿੱਤਾ ਹੈ। ਉਹਨਾਂ ਦੇ ਵੱਲੋਂ ਮੋਤੀ ਬਹਿਲ ਨੂੰ ਘੇਰ ਲਿਆ ਗਿਆ, ਬੀਜੇਪੀ ਦੇ ਉਮੀਦਵਾਰ ਪਰਨੀਤ ਕੌਰ ਦੇ ਘਰ ਨੂੰ ਘੇਰ ਲਿਆ ਗਿਆ, ਪੱਕਾ ਧਰਨਾ ਲਗਾ ਦਿੱਤਾ ਗਿਆ। ਆਖਰ ਇਹ ਹਾਲਾਤ ਕਿਉਂ ਬਣੇ? ਕਿਉਂ ਕਿਸਾਨਾਂ ਨੂੰ ਪਰਨੀਤ ਕੌਰ ਦਾ ਘਰ ਘੇਰਨਾ ਪਿਆ ਹੈ? ਕਾਰਨ ਕੀ ਨੇ ਤੇ ਇਹਦਾ ਹੱਲ ਕੀ ਨਿਕਲਣ ਵਾਲਾ ਹੈ? ਕਿਵੇਂ ਦੇਖ ਰਹੇ ਹੋ ਪੂਰੇ ਮਾਮਲੇ ਨੂੰ?
ਦੇਖੋ, ਕਿਸਾਨਾਂ ਨੇ ਜੀ ਬੜੀ ਦੇਰ ਪਹਿਲਾਂ ਹੀ ਡਿਕਲੇਅਰ ਕੀਤਾ ਹੋਇਆ ਕਿ ਅਸੀਂ ਬੀਜੇਪੀ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਸਵਾਲ ਪੁੱਛਾਂਗੇ, ਉਹਨਾਂ ਦਾ ਵਿਰੋਧ ਕਰਾਂਗੇ, ਕਿਉਂਕਿ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ, ਮੰਗਾਂ ਨਹੀਂ ਮੰਨੀਆਂ। ਉਸੇ ਤਹਿਤ ਉਹ ਪ੍ਰੋਟੈਸਟ ਕਰ ਰਹੇ ਸੀ। ਉੱਥੇ ਅਨਫੋਰਚੂਨੇਟਲੀ ਸੁਰਿੰਦਰਪਾਲ ਸਿੰਘ ਜੀ ਦੀ ਡੈਥ ਹੋ ਜਾਂਦੀ ਹੈ। ਕਿਸਾਨਾਂ ਦਾ ਗੁੱਸਾ ਸੱਚਾ ਹੈ, F I R time ਸਿਰ ਨਹੀਂ ਦਰਜ ਕੀਤੀ ਗਈ, ਦਰਜ ਕੀਤੀ ਗਈ ਤਾਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰ ਇਹ ਪੰਜਾਬ ਗੌਰਮੈਂਟ ਦਾ ਮਸਲਾ ਹੈ ਲਾਅ ਐਂਡ ਆਰਡਰ ਦਾ ਧਿਆਨ ਰੱਖਣਾ ਕਿ ਜੇ ਕਿਸਾਨ ਕਿਤੇ ਪ੍ਰੋਟੈਸਟ ਕਰ ਰਹੇ ਨੇ ਜਾਂ ਕੋਈ ਕੈਂਡੀਡੇਟ ਨੇ ਜਿਹੜੇ, ਉਹਨਾਂ ਨੂੰ ਵੀ ਜੇ ਖਤਰਾ ਹੈ। ਦੇਖੋ, ਬੀਜੇਪੀ ਦਾ ਵਫਦ ਉਹਨਾਂ ਨੂੰ ਵੀ ਜਾ ਕੇ ਮਿਲਿਆ ਇਲੈਕਸ਼ਨ ਕਮਿਸ਼ਨ ਨੂੰ ਵੀ ਸਾਡੇ ਜਿਹੜੇ ਕੈਂਡੀਡੇਟ ਨੇ ਉਹ ਕਹਿੰਦੇ ਸੇਫ ਨਹੀਂ, ਉਹਨਾਂ ਨੂੰ ਲੈਵਲ ਪਲੇਇੰਗ ਗਰਾਊਂਡ ਨਹੀਂ ਮਿਲ ਰਿਹਾ, ਉਹਨਾਂ ਨੂੰ ਮਤਲਬ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ। ਇੱਕ ਲੈਵਲ ਦੇ ਉੱਪਰ ਉਹਨਾਂ ਨੂੰ ਹੱਕ ਹੈ ਇਹ ਪ੍ਰੋਟੈਸਟ ਕਰਨ ਦਾ। ਪਰ ਦੂਜੇ ਪਾਸੇ ਇਹ ਹੈ ਕਿ ਕਿਸਾਨ ਦੀ ਮੌਤ ਹੋ ਚੁੱਕੀ ਹੈ, ਪੰਜਾਬ ਗੌਰਮੈਂਟ ਨੇ ਕੋਈ ਫੈਸਲਾ ਨਹੀਂ ਕਰਿਆ। ਅੱਛਾ, ਜਿਹੜੇ ਸੰਬੰਧਿਤ ਕੈਂਡੀਡੇਟ ਦੇ ਨਾਲ ਰੌਲਾ ਪਿਆ, ਨੇਚਰਲੀ ਉਹਦਾ ਘਰ ਉਹਨਾਂ ਦਾ ਘੇਰਨਾ ਬਣਦਾ, ਉਹਨਾਂ ਨੇ ਉੱਥੇ ਕੀਤਾ। ਪਰ ਮੇਰਾ ਖਿਆਲ ਹੈ ਜਿਹੜੀਆਂ ਉਹ ਮੰਗਾਂ ਕਰ ਰਹੇ ਨੇ ਅਸਲ ਦੇ ਵਿੱਚ ਕਿ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਕੰਪਨਸੇਸ਼ਨ ਮਿਲਣੀ ਚਾਹੀਦੀ ਹੈ, ਜਿੱਦਾਂ ਦੇ ਵੀ, ਉਹ ਪੰਜਾਬ ਗੌਰਮੈਂਟ ਦੇ ਅੰਡਰ ਆਉਂਦੀਆਂ ਨੇ, ਉਹ ਇਕੱਲੇ ਕੈਂਡੀਡੇਟ ਦੇ ਹੱਕ ਦੇ ਵਿੱਚ ਮਤਲਬ ਹੱਥ ਦੇ ਵਿੱਚ ਨਹੀਂ ਹੈਗੀਆਂ ਉਹ ਚੀਜ਼ਾਂ। ਸੋ ਉਹਨਾਂ ਨੂੰ ਪੰਜਾਬ ਗੌਰਮੈਂਟ ਦੇ ਵੀ ਨਾਲ ਲੈ ਕੇ ਉਹਦੇ ਤੇ ਵੀ ਪ੍ਰੋਟੈਸਟ ਕਰਨਾ ਚਾਹੀਦਾ ਹੈ। ਬਾਕੀ ਉਹਨਾਂ ਦਾ ਹੱਕ ਹੈ। ਦੇਖੋ, ਕਿਸਾਨ ਤਾਂ ਵਿਚਾਰੇ ਬਿਲਕੁਲ ਐਂਡ ਪੁਆਇੰਟ ਤੇ ਬੈਠੇ ਨੇ, ਮਤਲਬ ਹਰ ਜ਼ੁਲਮ ਉਹਨਾਂ ਦੇ ਨਾਲ ਹੀ ਹੋ ਰਿਹਾ ਅਲਟੀਮੇਟਲੀ। ਤੁਸੀਂ I T cell ਕੱਢ ਕੇ ਦੇਖੋ, ਜੋ ਖਿਲਾਫ ਉਹਨਾਂ ਦੇ ਪ੍ਰੋਪੇਗੈਂਡਾ, ਜਿੰਨੀ ਉਹਨਾਂ ਨੂੰ ਮਤਲਬ ਬਦਨਾਮ ਕਰਨ ਦੀ ਕੀਤੀ ਜਾ ਰਹੀ ਹੈ, ਬਿਲਕੁਲ ਇਹ ਹੱਦ ਹੋਈ ਹੋਈ ਹੈ। ਪਰ ਇੱਕ ਹੁਣ ਦੀ ਗੱਲ ਨਹੀਂ ਹੈ, ਪਿਛਲੇ ਮੇਰਾ ਖਿਆਲ ਹੈ ਦੋ ਦਹਾਕਿਆਂ ਤੋਂ ਕਿਸਾਨਾਂ ਦੀਆਂ ਸਿਰਫ ਪੰਜਾਬ 'ਚ ਨਹੀਂ, ਹੋਰ ਥਾਵਾਂ 'ਤੇ ਵੀ ਖੁਦਕੁਸ਼ੀਆਂ ਵੱਧ ਰਹੀਆਂ ਨੇ। ਅੱਛਾ, ਆਪਾਂ ਇਹ ਕਹੀਏ ਜੀ ਉਹ ਦੁੱਗਣੀ ਹੋ ਗਈ ਜੀ ਉਹਨਾਂ ਦੀ ਮਤਲਬ ਇਨਕਮ, ਫਲਾਣਾ ਹੋ ਗਿਆ, ਕਿਹੜਾ ਸੈਕਸ਼ਨ ਹੈ ਜਿਹੜਾ ਇਨਕਮ ਚੰਗੀ ਹੋਵੇ ਤਾਂ ਖੁਦਕੁਸ਼ੀ ਕਰੂ? ਸਿਰਫ ਕੁਛ ਕਿਸਾਨਾਂ ਜਿਹੜੇ ਧਨੀ ਜਾਂ ਰਿਚ ਕਿਸਾਨ ਨੇ ਉਹਨਾਂ ਨੂੰ ਛੱਡ ਕੇ ਬਾਕੀਆਂ ਦੀ ਤਾਂ ਦਸ਼ਾ ਬਹੁਤ ਮਾੜੀ ਹੈ, ਹੈਂਡ ਟੂ ਮਾਊਥ ਹੈ। ਜੇ ਉਹ ਮਾੜਾ ਮੋਟਾ ਖੁਸ਼ੀ ਮਨਾ ਵੀ ਲੈਂਦੇ ਨੇ, ਹਾਲਾਂਕਿ ਕਿਸਾਨਾਂ 'ਚ ਵੀ ਮੈਂ ਕਹਿੰਦਾ ਗਲਤੀਆਂ ਹੈਗੀਆਂ ਨੇ ਵੀ ਲੋਨ ਲੈ ਕੇ ਵਿਆਹਾਂ 'ਤੇ ਖਰਚਾ ਕਰ ਲਿਆ, ਪਰ ਕਿੰਨਾ? ਅੱਛਾ, ਖੁਸ਼ ਹੋਣ ਨੂੰ ਵੀ ਉਹਨਾਂ ਦਾ ਜੀਅ ਕਰਦਾ, ਉਹਨਾਂ ਦਾ ਹੱਕ ਨਹੀਂ ਹੈ ਮਤਲਬ ਉਹ ਸਿਰਫ ਖੇਤਾਂ 'ਚ ਹੀ ਚੌਵੀ ਘੰਟੇ ਲੱਗੇ ਰਹਿਣ? ਸੋ ਮੇਰਾ ਖਿਆਲ ਹੈ ਵੀ ਕਿਸਾਨਾਂ ਬਾਰੇ ਜਿਹੜਾ ਜਨਰਲ ਐਟੀਟਿਊਡ ਹੈ, ਖਾਸ ਕਰਕੇ ਮਿਡਲ ਕਲਾਸ ਦਾ, ਪੜ੍ਹਿਆਂ ਲਿਖਿਆਂ ਦਾ, ਸਰਕਾਰਾਂ ਦਾ, ਪੋਲੀਟੀਸ਼ੀਅਨਾਂ ਦਾ, ਉਹ ਬਦਲਣ ਦੀ ਜ਼ਰੂਰਤ ਹੈ ਕਿ ਸਾਡੀ ਜਿਹੜੀ ਇਹ ਜੋ ਕੁਛ ਵੀ ਸਮਾਜ ਖੜ੍ਹਾ, ਇਹਦੀ ਬੁਨਿਆਦ ਦੇ ਵਿੱਚ ਕਿਸਾਨ ਤੇ ਜਿਹੜਾ ਵਰਕਰ ਹੈ, ਮਜ਼ਦੂਰ ਹੈ, ਉਹ ਖੜ੍ਹਾ ਹੈ।
ਜੀ
ਜੇ ਨਾ ਹੋਣ ਤਾਂ ਮੇਰਾ ਖਿਆਲ ਆ ਬਾਕੀ ਸਾਰੀਆਂ ਜਿਹੜੀਆਂ ਖੇਡਾਂ ਨੇ ਨਹੀਂ ਚੱਲ ਸਕਦੀਆਂ। ਸੋ ਇਸ ਕਰਕੇ ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਮਤਲਬ ਫੁੱਲਾਂ ਦੀ ਤਰ੍ਹਾਂ ਖਿੜੇ ਤਾਂ ਰਹਿਣਾ ਚਾਹੁੰਦੇ ਹਾਂ, ਪਰ ਅਸੀਂ ਜੜ੍ਹਾਂ ਦਾ ਧਿਆਨ ਨਹੀਂ ਰੱਖਣਾ ਚਾਹੁੰਦੇ। ਜੇ ਉਹਨਾਂ ਨੂੰ ਪਾਣੀ ਨਹੀਂ ਮਿਲੂਗਾ, ਉਹਨਾਂ ਨੂੰ ਖਾਦ ਨਹੀਂ ਮਿਲੂਗੀ, ਤਾਂ ਫੁੱਲ ਵੀ ਕਿੱਥੋਂ ਖਿੜਨੇ? ਸੋ ਸਮਾਜ ਇੱਦਾਂ ਹੀ ਹੁੰਦਾ। ਪਰ ਇਹ ਮੇਰਾ ਖਿਆਲ ਇਹ ਹੈ ਕਿ ਭੁੱਲ ਗਏ ਨੇ ਲੋਕ, ਜਿਹੜੇ ਸੱਤਾਧਾਰੀ ਨੇ ਸਾਰੇ ਦੇ ਸਾਰੇ ਭੁੱਲ ਗਏ ਨੇ। ਪਰ ਕਿਸਾਨ ਹੁਣ ਬੇਵਾਹ ਨੂੰ ਮਤਲਬ ਇਹੋ ਜਿਹੇ ਕੰਮਾਂ 'ਤੇ ਉਹਨਾਂ ਨੂੰ ਉਤਰਨਾ ਪੈ ਰਿਹਾ। ਇਹ ਤਾਂ ਆਉਣੀ ਨਹੀਂ ਚਾਹੀਦੀ ਸੀ ਨੌਬਤ। ਜਦੋਂ ਪਰਚਾਂਸ ਉੱਥੇ ਡੈਥ ਹੋ ਗਈ ਸੀ, ਉਦੋਂ ਕੇਸ ਦਰਜ ਹੋਣਾ ਚਾਹੀਦਾ ਸੀ, ਉਦੋਂ ਹੀ ਰਿਲੀਫ ਵੀ ਮਿਲਣੀ ਚਾਹੀਦੀ ਸੀ। ਕਿਸੇ ਨੇ ਬੁਲਾਇਆ ਨਹੀਂ ਕਿਸਾਨਾਂ ਨੂੰ ਅੱਜ ਤੱਕ, ਨਾ ਪੰਜਾਬ ਸਰਕਾਰ ਨੇ, ਨਾ ਹੀ ਉਹ ਕੈਂਡੀਡੇਟਸ ਨੇ, ਨਾ ਉਸ ਪਾਰਟੀ ਨੇ। ਚਾਹੀਦਾ ਸੀ ਕਿ ਉਹਨਾਂ ਨਾਲ ਬੈਠਦੇ, ਮੀਟਿੰਗ ਕਰਦੇ, ਉਹਨਾਂ ਨੂੰ ਦੁੱਖ ਤਾਂ ਦੂਰ ਦੂਰ ਕਰਦੇ ਉਹਨਾਂ ਦਾ ਕਮ ਸੇ ਕਮ। ਸਿਰਫ ਬਿਆਨ ਦੇਣ ਦੇ ਨਾਲ, ਜਾਖੜ ਸਾਹਿਬ ਨੇ ਬਿਆਨ ਦੇ ਦਿੱਤਾ ਵੀ ਸਾਨੂੰ ਅਫਸੋਸ ਹੈ, ਬਸ।
ਤੇ ਪਰਨੀਤ ਪਰਨੀਤ ਡਾਕਟਰ ਸਾਹਿਬ, ਪਰਨੀਤ ਕੌਰ ਜੀ ਦਾ ਵੀ ਬਿਆਨ ਆਇਆ ਸੀਗਾ, ਕਹਿੰਦੇ ਵੀ ਮੈਂ ਉੱਥੇ ਸੀਗੀ, ਉਹ ਕਿਸਾਨ ਆਪਣੇ ਆਪ ਡਿੱਗਿਆ, ਸਾਡੇ ਕਿਸੇ ਵਰਕਰ ਦੇ ਵੱਲੋਂ ਨਾ ਧੱਕਾ ਮੁੱਕੀ ਨਹੀਂ ਕੀਤੀ ਗਈ, ਜਦੋਂ ਕਿ ਬਿਆਨ ਕਿਸਾਨਾਂ ਦੇ ਜਿਹੜੇ ਚਸ਼ਮਦੀਦ ਗਵਾਹ ਨੇ ਉਹਨਾਂ ਦੇ ਬਿਆਨ ਕੁਝ ਹੋਰ ਨੇਗੇ।
ਮਤਲਬ ਉਹ ਪਰਿਵਾਰ ਦੇ ਕੋਲ ਕੋਈ ਨਹੀਂ ਗਿਆ ਇਹਨਾਂ ਚੋਂ।
ਫਿਰ ਕੀ ਪਰਨੀਤ ਕੌਰ ਜੀ ਦਾ ਇਹ ਬਿਆਨ ਦੇਣਾ ਬਣਦਾ ਸੀ ਵੀ ਮੈਂ ਉੱਥੇ ਸੀ, ਮੇਰੇ ਸਾਹਮਣੇ ਕਿਸੇ ਤਰ੍ਹਾਂ ਦੀ ਕੋਈ ਧੱਕਾ ਮੁੱਕੀ ਨਹੀਂ ਹੋਈ, ਕਿਸਾਨ ਆਪ ਡਿੱਗਿਆ? ਕੀ ਇਸ ਤੋਂ ਬਾਅਦ ਕਿਸਾਨਾਂ ਦਾ ਰੋਹ ਜ਼ਿਆਦਾ ਨਹੀਂ ਭੜਕੂਗਾ?
ਚਲੋ ਮੈਂ ਕਹਿੰਦਾ ਮੰਨ ਲਿਆ, ਇਹ ਵੀ ਆਪਾਂ ਸੱਚ ਮੰਨ ਲਈਏ ਕਿ ਜੀ ਕਿਸਾਨ ਪ੍ਰੋਟੈਸਟ ਦੇ ਵਿੱਚ ਆਇਆ ਹੋਇਆ ਸੀ, ਉਹਨੂੰ ਉਹਦੀ ਸਿਹਤ ਠੀਕ ਨਹੀਂ ਸੀ, ਉਹਦੀ ਡੈਥ ਹੋ ਗਈ, ਮੰਨ ਲਈ ਚਲੋ ਆਪਾਂ ਇਹਨਾਂ ਦੀ ਉਹ ਮੰਨ ਲਓ ਇਹ ਗੱਲ। ਇਹਨਾਂ ਦਾ ਬਣਦਾ ਨਹੀਂ ਸੀ ਕਿ ਉਹਨਾਂ ਦੇ ਘਰ ਜਾਂਦੇ, ਇਹਨਾਂ ਦਾ ਇਹ ਨਹੀਂ ਸੀ ਬਣਦਾ ਕਿ ਉਹਨਾਂ ਦਾ ਦੁੱਖ ਦੂਰ ਕਰਨ ਦੇ ਲਈ ਪੁੱਛਦੇ ਕਿ ਭਾਈ ਅਸੀਂ ਕੀ ਮਦਦ ਕਰ ਸਕਦੇ ਹਾਂ। ਇਲੈਕਸ਼ਨਾਂ ਲੜ ਰਹੇ ਨੇ, ਮਤਲਬ ਇੱਕ ਪਾਸੇ ਤਾਂ ਤੁਸੀਂ ਉਹ ਪਰਿਵਾਰ ਐਫ ਆਈ ਆਰ ਕਟਵਾ ਰਿਹਾ, ਮਤਲਬ ਇਹ ਇਹ ਮੈਨੂੰ ਸਮਝ ਨਹੀਂ ਆਉਂਦੀ ਗੱਲ ਕਿ ਇਹ ਟੈਕਨੀਕਲ ਗੱਲਾਂ ਦੇ ਵਿੱਚ ਪੈ ਕੇ ਕਿ ਅਸੀਂ ਉੱਥੇ ਸੀਗੇ ਜਾਂ ਨਹੀਂ ਸੀਗੇ। ਉਹ ਕੋਈ ਮੇਲਾ ਦੇਖਣ ਥੋੜ੍ਹੀ ਆਇਆ ਹੋਇਆ ਸੀ, ਕਿਸਾਨ ਇੱਕ ਪ੍ਰੋਟੈਸਟ ਦਾ ਹਿੱਸਾ ਸੀ।
ਜੀ
ਪ੍ਰੋਟੈਸਟ ਦੇ ਦੌਰਾਨ ਧੱਕਾ ਮੁੱਕੀ ਵੀ ਹੋਈ, ਗਰਮੀ ਵੀ ਸੀ, ਹਾਲਾਤ ਮਾੜੀ ਸੀ, ਉੱਥੇ ਉਹਦੀ ਡੈਥ ਹੋ ਗਈ। ਹੋ ਸਕਦਾ ਡਾਇਰੈਕਟਲੀ ਹਿੱਟ ਹੋਣ ਨਾਲ ਨਾ ਵੀ ਹੋਈ ਹੋਵੇ, ਤਾਂ ਵੀ ਉਹ ਕੋਈ ਖੁਸ਼ੀ 'ਚ ਥੋੜ੍ਹਾ ਉੱਥੇ ਗਏ ਹੋਏ ਸੀ ਕਿਸਾਨ, ਕਿਸੇ ਦੁੱਖ 'ਚ ਹੀ ਗਏ ਹੋਏ ਸੀ ਨਾ, ਉਹਦੇ ਦੌਰਾਨ ਹੀ ਡੈਥ ਹੋਈ ਨਾ।
ਜੀ ਬਿਲਕੁਲ ਬਿਲਕੁਲ
ਜਿਹੜੇ ਸਾਢੇ ਸੱਤ ਸੌ ਦੀ ਡੈਥ ਹੋਈ ਹੈ ਮੋਰਚੇ ਦੇ ਦੌਰਾਨ, ਉਹ ਕਿਹੜਾ ਗੋਲੀਆਂ ਲੱਗਣ ਨਾਲ ਹੋਈ ਸੀ? ਉਹ ਵੀ ਇੱਕ ਬੀਜੇਪੀ ਨੇ ਬਿਆਨ ਦਿੱਤਾ ਸੀ, ਕਹਿੰਦਾ ਇਹਨਾਂ ਦੀਆਂ ਮੌਤਾਂ ਵੈਸੇ ਵੀ ਤਾਂ ਹੋਣੀਆਂ ਹੀ ਸੀ, ਇਹ ਤਾਂ ਹੁਣ ਜਿਹੜਾ ਜੰਮਿਆ ਉਹਨੇ ਮਰਨਾ ਹੀ ਹੈ। ਇਹਦਾ ਮਤਲਬ ਦੇਖੋ ਨਾ, ਫਿਰ ਫਿਰ ਤੁਸੀਂ ਹੋਰ ਹੋਰ ਜਿਹੜੇ ਸ਼ਹੀਦ ਕਿਸੇ ਨੂੰ ਕਿਉਂ ਕਹਿੰਦੇ ਹੋ? ਫੌਜਾਂ ਦੇ ਵਿੱਚ ਵੀ ਸਾਰੇ ਜਿਹੜੇ ਦੇਸ਼ ਭਗਤ ਵੀ ਹੁਣ ਤੱਕ ਫਾਂਸੀਆਂ ਚੜ੍ਹੇ ਨੇ, ਉਹਨਾਂ ਨੇ ਵੀ ਮਰਨਾ ਹੀ ਸੀ ਇੱਕ ਦਿਨ, ਫਿਰ ਫਿਰ ਸ਼ਹਾਦਤਾਂ ਦਾ ਕੀ ਮਤਲਬ ਰਹਿ ਗਿਆ ਜੀ? ਸੋ ਇਹ ਇਹ ਬਿਲਕੁਲ ਮੈਂ ਸਮਝਦਾ ਵੀ ਬਹੁਤ ਹੀ ਇਹ ਘਟੀਆ ਕਿਸਮ ਦੀ ਸੋਚ ਹੈ। ਮਤਲਬ ਕਿਸਾਨਾਂ ਨੂੰ ਪ੍ਰਾਇਮਰਲੀ ਮਤਲਬ ਵੱਧ, ਕਿਉਂਕਿ ਮਾਰਜਨਲ ਹਿੱਸਾ ਨੇ ਔਰ ਉਹ ਸਭ ਤੋਂ ਵੱਧ ਮੇਰੇ ਖਿਆਲ ਹੈ ਫਰੰਟ ਲਾਈਨ ਸਫਰਰ ਉਹ ਨੇ ਸਾਡੇ। ਸੋ ਜੇ ਉਹਨਾਂ ਦਾ ਸਮਾਜ ਜਾਂ ਸੱਤਾਧਾਰੀ ਜਾਂ ਸਰਕਾਰਾਂ ਜੇ ਉਹਨਾਂ ਦਾ ਧਿਆਨ ਨਹੀਂ ਰੱਖਣਗੇ, ਇਹਦਾ ਮਤਲਬ ਇਹ ਹੈ ਕਿ ਆਉਣ ਵਾਲੇ ਦਿਨ ਨੇ ਜਿਹੜੇ ਉਹਨਾਂ 'ਚ ਸਮਾਜ ਖੜ੍ਹਾ ਨਹੀਂ ਰਹਿ ਸਕਦਾ। ਉਹਨਾਂ 'ਚ ਗੁੱਸਾ ਵੀ ਵਧੂਗਾ, ਵਾਇਲੈਂਸ ਵਧੂਗੀ, ਡਿਸਆਰਡਰ ਵਧੂਗਾ, ਫਿਰ ਫਿਰ ਇਹ ਜਿਹੜੇ ਤਖਤਾਂ 'ਤੇ ਬੈਠਣ ਦੀਆਂ ਗੱਲਾਂ ਕਰ ਰਹੇ ਨੇ ਉਹ ਤਖਤ ਵੀ ਡੋਲਣਗੇ, ਫਿਰ ਤਾਜ ਵੀ ਉਛਲਣਗੇ, ਸਭ ਕੁਝ ਹੀ ਹੋਊਗਾ।
ਬਿਲਕੁਲ ਸਰ, ਬਿਲਕੁਲ ਜੀ ਬਿਲਕੁਲ। ਸੋ ਸਰ, ਆਪਾਂ ਇਸ ਖਬਰ ਤੋਂ ਬਾਅਦ ਹੁਣ ਇੱਕ ਇੱਕ ਅਹਿਮ ਖਬਰ, ਇੱਕ ਕਾਂਗਰਸ ਨਾਲ ਜੁੜੀ ਖਬਰ, ਕਿਉਂਕਿ ਦਲ ਬਦਲੂਆਂ ਦੇ ਨਾਲ ਜੂਝ ਰਹੀ ਆਪਣੇ ਦੀ ਨਾਰਾਜ਼ਗੀਆਂ ਤੋਂ ਪੀੜਤ ਕਾਂਗਰਸ ਦੀ ਅੱਜ ਇੱਕ ਨਵੀਂ ਤਸਵੀਰ ਦੇਖਣ ਨੂੰ ਮਿਲੀ, ਜਿੱਥੇ ਪਟਿਆਲਾ ਦੀ ਗੱਲ ਕਰੀਏ, dr dharamvir gandhi ਦੇ ਰੋਡ ਸ਼ੋਅ ਦੀ ਗੱਲ ਕਰੀਏ ਜਾਂ ਨੋਮੀਨੇਸ਼ਨ ਫਾਰਮ ਭਰਨ ਦੀ ਗੱਲ ਕਰੀਏ, ਉੱਥੇ ਪੂਰੇ ਟਕਸਾਲੀ ਜਿਹੜੇ ਪਟਿਆਲਾ ਦੇ ਨਾਲ ਸੰਬੰਧਿਤ ਕਾਂਗਰਸੀ ਟਕਸਾਲੀ ਨੇ, ਨੌ ਹਲਕਿਆਂ ਦੇ ਇੰਚਾਰਜ ਨੇ, ਇੱਕ ਫਰੇਮ ਦੇ ਵਿੱਚ ਨਜ਼ਰ ਆਏ ਨੇ। ਸਾਰੇ ਲੀਡਰ ਇਕਸਾਰ ਇੱਕ ਸੁਰ ਦੇ ਵਿੱਚ ਡਾਕਟਰ ਗਾਂਧੀ ਦੇ ਪੱਖ ਦੇ ਵਿੱਚ ਬੋਲਦੇ ਦਿਖਾਈ ਦਿੱਤੇ ਨੇ। ਕੀ ਇਹ ਅੱਜ ਦੀ ਕਾਂਗਰਸ ਦੀ ਅਸਲ ਤਸਵੀਰ ਹੈ ਜਾਂ ਪਰਦੇ ਦੇ ਪਿੱਛੇ ਸੱਚਾਈ ਕੁਝ ਹੋਰ ਹੈ?
ਦੇਖੋ, ਮੈਨੂੰ ਇੱਦਾਂ ਲੱਗਦਾ ਹੈ ਲਖਵਿੰਦਰ ਜੀ, ਆਪਾਂ ਪਿਛਲੇ ਦਿਨੀ ਇੱਕ ਡਿਸਕਸ ਕਰਦੇ ਹੋਏ ਲਤੀਫਾ ਸੁਣਾਇਆ ਸੀ ਕਿ ਇਹ ਤਾਰੇ ਗਿਣਨ ਲੱਗੇ ਹੋਏ ਨੇ, ਟੈਂਟ ਕੋਈ ਪੱਟ ਕੇ ਲੈ ਗਿਆ ਇਹਨਾਂ ਦਾ, ਸ਼ਾਇਦ ਇਹਨਾਂ ਨੂੰ ਸ਼ਾਇਦ ਉਹ ਗੱਲ ਮੇਰਾ ਖਿਆਲ ਹੈ ਠੀਕ ਲੱਗੀ ਹੋਵੇ। ਪਰ ਐਕਚੁਅਲ ਗੱਲ ਇਹ ਹੈ, ਉਹਦਾ ਕਾਰਨ ਇਹ ਹੈ ਕਿ ਤੀਜੀ ਫੇਜ਼ ਜਿਹੜੀ ਪੂਰੀ ਹੋਈ ਹੈ ਇਲੈਕਸ਼ਨਾਂ ਦੀ, ਉਹ ਤੋਂ ਬਾਅਦ ਜਿਹੜੀਆਂ ਖਬਰਾਂ ਆ ਰਹੀਆਂ ਨੇ, ਕਾਂਗਰਸ ਦੇ ਜਾਨ ਪੈ ਗਈ ਹੈ। ਜਿਹੜੇ ਇੱਧਰ ਉੱਧਰ ਫਿਰ ਰਹੇ ਸੀ ਅੱਖ ਮਟਕਾ ਕਰਦੇ ਜਾਂ ਹੋਰ, ਉਹਨਾਂ ਨੂੰ ਉਸ ਟਾਈਮ ਤੱਕ ਲੱਗਦਾ ਸੀ ਵੀ ਪਾਵਰ ਜਿਹੜੀ ਹੈ ਹੰਡਰਡ ਪਰਸੈਂਟ ਦੁਬਾਰਾ ਬੀਜੇਪੀ ਕੋਲ, ਮੋਦੀ ਸਾਹਿਬ ਕੋਲ ਜਾ ਰਹੀ ਹੈ।
ਜੀ।
ਕੱਲ੍ਹ ਵਾਲੇ ਤੋਂ ਬਾਅਦ ਅੰਦਰੋਂ ਅੰਦਰੀ ਇਹ ਗੱਲ ਫੈਲ ਗਈ ਹੈ ਕਿ ਕੁਛ ਵੀ ਹੋ ਜਾਵੇ, ਸਟਰੋਂਗ ਗੌਰਮੈਂਟ ਮੋਦੀ ਸਾਹਿਬ ਦੀ ਦੁਬਾਰਾ ਨਹੀਂ ਆ ਰਹੀ, ਜਿਹਦੇ ਨਾਲ ਇਹ ਹੈ ਵੀ ਕਾਂਗਰਸ ਚਾਹੇ ਕਿੰਗ ਬਣੇ ਚਾਹੇ ਕਿੰਗ ਮੇਕਰ ਬਣੇ, ਉਹਨਾਂ ਕੋਲ ਸੱਤਾ ਆਉਣ ਦੀ ਸੰਭਾਵਨਾ ਹੈ। ਇਸ ਗੱਲ ਕਰਕੇ ਜਿਹੜੀ ਉਹਨਾਂ ਦੀ ਕੇਂਦਰੀ ਲੀਡਰਸ਼ਿਪ ਹੈ, ਹਾਈ ਕਮਾਂਡ ਹੈ, ਉਹਦੀ ਵੀ ਗੱਲ ਸੁਣਨ ਲੱਗ ਗਏ ਨੇ ਔਰ ਇੱਧਰਲੇ ਪਾਸੇ ਨੂੰ ਮੁਹਾਰਾਂ ਮੁੜ ਆਈਆਂ ਨੇ। ਜਿਹੜੇ ਉਰਲੇ ਪਰਲੇ ਪਾਸੇ ਹੋਰ ਝਾਕ ਮਾਰਦੇ ਸੀ ਨਾ ਵੀ ਉਹਦੀ ਟਰਾਲੀ 'ਚ ਚੜ੍ਹ ਜਾਈਏ, ਇਹਦੀ ਬੱਸ 'ਚ ਫੜ ਲਈਏ, ਉਹ ਠੇਲਾ ਫੜ ਲਈਏ, ਉਹਨਾਂ ਨੂੰ ਹੁਣ ਇਹ ਗੱਡੀ ਠੀਕ ਲੱਗਣ ਲੱਗ ਗਈ ਹੈ। ਅਸਲ ਸਮਝਣ ਵਾਲੀ ਗੱਲ ਇਹ ਹੈ। ਸੋ ਇਹ ਮੈਂ ਸਮਝਦਾ ਉਹਨਾਂ ਦੇ ਲਈ ਇੱਕ ਚੰਗੀ ਗੱਲ ਹੈ ਕਿ ਉਹ ਇਕੱਠੇ ਹੋ ਕੇ ਤੁਰੇ ਨੇ, ਤੇ ਜੇ ਇਕੱਠੇ ਹੋ ਕੇ ਤੁਰਨਗੇ ਤਾਂ ਚਲੋ ਕੋਈ ਨਾ ਕੋਈ ਫਾਇਦਾ ਵੀ ਹੋਊਗਾ ਮਾੜਾ ਮੋਟਾ। ਧਰਮਵੀਰ ਗਾਂਧੀ ਕੈਂਡੀਡੇਟ ਵੀ ਉਹਨਾਂ ਨੇ ਸਿਆਣਾ ਚੁਣਿਆ ਹੋਇਆ, ਉਹ ਐਵਰੇਜ ਕਾਂਗਰਸੀ ਕੈਂਡੀਡੇਟ ਨਹੀਂ ਹੈ, ਕੋਈ ਕਰਪਸ਼ਨ ਦਾ ਕਿਸੇ ਕਿਸਮ ਦਾ ਕੋਈ ਉਹਦੇ ਉੱਪਰ ਮਤਲਬ ਕੋਈ ਕਲੰਕ ਨਹੀਂ ਹੈ ਉਸ ਤਰ੍ਹਾਂ ਦਾ, ਸੋਸ਼ਲ ਵਰਕਰ ਹੈ, ਕੋਈ ਉਹ ਪੋਲੀਟੀਸ਼ੀਅਨ ਵੀ ਨਹੀਂ ਹੈ। ਸੋ ਜੇ ਉਹਨੂੰ ਜਿਤਾ ਲੈਣਗੇ, ਮੇਰਾ ਖਿਆਲ ਇਹਨਾਂ ਦਾ ਵੀ ਮਾਣ ਵਧੂਗਾ, ਉਹਦਾ ਵੀ ਮਾਣ ਵਧੂਗਾ। ਪਰ ਇਹ ਇਹ ਉਹਦੇ ਨਾਲ ਕੋਈ ਪਿਆਰ ਵਾਲੀ ਗੱਲ ਨਹੀਂ, ਇਹਨਾਂ ਸਾਰਿਆਂ ਨੇ ਬਗਾਵਤਾਂ ਕਰੀਆਂ, ਰੌਲਾ ਰੱਪਾ ਪਾਇਆ, ਆਊਟਸਾਈਡ ਸਭ ਕੁਝ ਕਰਿਆ। ਉਹ ਹੁਣ ਇਕੱਠੇ ਹੋ ਕੇ ਜੇ ਤੁਰ ਰਹੇ ਨੇ ਤਾਂ ਥੋੜ੍ਹੀ ਜਿਹੀ ਮੇਰਾ ਖਿਆਲ ਸੱਤਾ ਦੀ ਖੁਸ਼ਬੂ ਉਹਨਾਂ ਨੂੰ ਆਉਣ ਲੱਗ ਗਈ ਹੈ ਕਿ ਇਕੱਠੇ ਹੋ ਕੇ ਤੁਰਾਂਗੇ, ਸੱਤਾ ਮਿਲ ਜੂਗੀ ਤਾਂ ਕੁਛ ਨਾ ਕੁਛ ਸਾਨੂੰ ਉਹ ਚੋਂ ਮਿਲੂ।
ਜੀ ਬਿਲਕੁਲ, ਵੀ ਇਹ ਆਪਾਂ ਕਹਿ ਸਕਦੇ ਜੋ ਅੱਜ ਤਸਵੀਰ ਦੇਖਣ ਵਾਲੀ ਮਿਲੀ ਸੀ, ਸੱਚਮੁੱਚ ਸਾਰੇ ਟਕਸਾਲੀ ਕਾਂਗਰਸੀ ਇੱਕ ਫਰੇਮ ਦੇ ਵਿੱਚ ਸਹੀ ਤਰੀਕੇ ਨਾਲ ਬੈਠੇ ਦਿਖਾਈ ਦਿੱਤੇ ਨੇ। ਉਹ ਅਸਲ ਤਸਵੀਰ ਹੈ ਜੋ ਪਿਛਲੇ ਦਿਨ ਦੀ ਖਿੰਡੀ ਪੁੜੀ ਕਾਂਗਰਸ ਸੀ ਇਕਜੁੱਟ ਹੋ ਕੇ ਹੰਬਲਾ ਮਾਰਦੀ ਹੋਈ ਨਜ਼ਰ ਆ ਰਹੀ ਹੈ। ਸੋ ਉਧਰ ਸਰ ਸਰ ਬਿਲਕੁਲ ਆਪਾਂ ਹੁਣ ਗੱਲ ਕਿਉਂਕਿ ਬੀਜੇਪੀ ਦੀ ਵਿਰੋਧ ਦੀ ਕਰ ਰਹੇ ਸੀ ਲਗਾਤਾਰ, ਦੇਖਿਆ ਵੀ ਲਗਾਤਾਰ ਕਿਸਾਨਾਂ ਦੇ ਵੱਲੋਂ ਵਿਰੋਧ ਸੀ, ਪਰਨੀਤ ਕੌਰ ਦੇ ਘਰ ਦਾ ਘਿਰਾਅ ਕੀਤਾ ਗਿਆ ਹੈ, ਲੇਕਿਨ ਹੁਣ ਬੀਜੇਪੀ ਦੇ ਨਾਲ ਨਾਲ Aam Aadmi Party ਦੇ ਉਮੀਦਵਾਰਾਂ ਦਾ ਵੀ ਕਿਸਾਨਾਂ ਦੇ ਵੱਲੋਂ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਉਹਨਾਂ ਨੂੰ ਵੀ ਸਵਾਲ ਜਵਾਬ ਕਰਨੇ ਸ਼ੁਰੂ ਕਰ ਦਿੱਤੇ ਨੇ।
ਜੀ ਬਿਲਕੁਲ।
ਆਖਰ ਇਹ ਕਿਉਂ ਹੁੰਦਾ ਮੌਕਾ ਬਣਦਾ ਜਾ ਰਿਹਾ ਹੈ? ਕਿਉਂ ਕਿਸਾਨ ਹੁਣ ਇਹਨਾਂ ਲੀਡਰਾਂ ਦੇ ਮਗਰ ਵੀ ਪੈਣ ਲੱਗੇ ਨੇ ਜਿਹੜੇ ਸੱਤਾ ਦੇ ਵਿੱਚ ਨੇ, ਪੰਜਾਬ ਦੀ ਸੱਤਾ ਦੇ ਵਿੱਚ ਨੇ? ਕੀ ਇਹ Aam Aadmi Party ਦੇ ਲਈ ਕਿਤੇ ਕੋਈ ਖਤਰੇ ਦੀ ਘੰਟੀ ਤਾਂ ਨਹੀਂ?
ਲਖਵਿੰਦਰ ਜੀ, ਦੋ ਚੀਜ਼ਾਂ ਸਮਝਣ ਵਾਲੀਆਂ ਨੇ। ਇੱਕ ਤਾਂ ਇਹ ਹੈ ਕਿ ਜਦੋਂ ਤਾਂ ਪਾਰਟੀਆਂ ਦੀ ਆਪਾਂ ਗੱਲ ਕਰਦੇ ਹਾਂ, ਕਾਂਗਰਸ ਹੋ ਗਈ, ਆਮ ਆਦਮੀ ਹੋ ਗਈ, ਅਕਾਲੀ ਦਲ ਹੋ ਗਿਆ, ਕੋਈ ਵੀ ਹੋਰ ਪਾਰਟੀ ਹੋ ਗਈ, ਉਹਨਾਂ ਦਾ ਇੱਕ ਆਪਣਾ ਫਰੇਮਵਰਕ ਹੈ ਸਾਰਿਆਂ ਦਾ, ਇੱਕ ਦੂਜੇ ਦੇ ਨਾਲ ਰਲਣ ਦਾ ਵੀ, ਖਿਲਾਫ ਹੋਣ। ਜਿੱਥੇ ਤੱਕ ਕਿਸਾਨਾਂ ਦਾ ਮਸਲਾ ਹੈ, ਕਿਸਾਨਾਂ ਦੇ ਮਾਮਲੇ 'ਚ ਜਿਹਦੇ ਕੋਲ ਵੀ ਸੱਤਾ ਹੈ ਉਹ ਬੇਸਿਕਲੀ ਉਸੇ ਤਰੀਕੇ ਨਾਲ ਡੀਲ ਕਰਦਾ ਜਿਵੇਂ ਕਾਰਪੋਰੇਟ ਹਾਊਸਿਸ ਚਾਹੁੰਦੇ ਨੇ। ਇਸ ਕਰਕੇ ਇਸ ਮਾਮਲੇ ਦੇ ਵਿੱਚ ਬੀਜੇਪੀ ਤੇ Aam Aadmi Party ਜਾਂ ਕੱਲ੍ਹ ਨੂੰ ਕਾਂਗਰਸ ਵੀ ਆ ਗਈ, ਉਹਨਾਂ 'ਚ ਕੋਈ ਫਰਕ ਨਹੀਂ ਰੱਤੀ ਭਰ।
ਸੋ ਪੰਜਾਬ ਦੇ ਜਿਹੜੇ ਕਿਸਾਨ ਨੇ ਕਾਫੀ ਚੇਤਨ ਹੋ ਚੁੱਕੇ ਨੇ। ਪਿਛਲੇ ਦਿਨੀ ਕਈ ਗਰੁੱਪਾਂ ਨੇ ਮਤਲਬ ਫੈਸਲਾ ਉਹਨਾਂ ਨੇ ਓਪਨਲੀ ਕਰਿਆ ਸੀਗਾ ਕਿ ਬੀਜੇਪੀ ਦੇ ਨਾਲ ਨਾਲ ਜਿਹੜੇ ਇੱਥੇ ਸੱਤਾਧਾਰੀ ਨੇ, ਖਾਸ ਕਰਕੇ ਜਿਹੜੇ ਮੰਤਰੀ ਨੇ ਇਸ ਸਰਕਾਰ ਦੇ, ਉਹਨਾਂ ਨੇ ਜਿਹੜੇ ਵਾਅਦੇ ਕਰਕੇ ਆਏ ਸੀ ਉਹ, ਅਸੀਂ ਉਹਨਾਂ ਨੂੰ ਵੀ ਸਵਾਲ ਪੁੱਛਾਂਗੇ ਕਿ ਉਹਨਾਂ ਦਾ ਕੀ ਹੋਇਆ, ਚਾਹੇ ਉਹ ਮੁਆਵਜ਼ੇ ਦਾ ਮਸਲਾ ਸੀ, ਚਾਹੇ ਕੋਈ ਸੀ, ਉਹਦੇ 'ਚ ਖੁੱਡੀਆਂ ਦਾ, ਸੰਧਵਾਂ ਦਾ, ਕਿੰਨੇ ਜਿਹੜੇ Aam Aadmi Party ਦੇ ਨੇ ਉਹਨਾਂ ਦੀ ਆਪੋਜੀਸ਼ਨ ਹੋਈ। ਇਹ ਠੀਕ ਹੈ ਕਿ ਮਾਨ ਸਾਹਿਬ ਦੇ ਜਿਹੜੇ ਰੋਡ ਸ਼ੋਅ ਨੇ ਉਹਨਾਂ ਦੇ ਵਿੱਚ ਨੌਜਵਾਨਾਂ ਨੂੰ ਜਾਂ ਕਿਸਾਨਾਂ ਨੂੰ ਆਉਣ ਹੀ ਨਹੀਂ ਦਿੱਤਾ ਜਾਂਦਾ, ਦੂਰੋਂ ਹੀ ਕੁੱਟ ਕੱਟ ਕੇ ਭਜਾ ਦਿੰਦੇ ਨੇ। ਪਰ ਕਿਸਾਨਾਂ ਨੇ ਜੇ ਮੇਰਾ ਖਿਆਲ ਹੈ Bhagwant Maan ਦੇ ਨਾਲ ਨਹੀਂ ਉਸ ਤਰ੍ਹਾਂ ਕਰੀ, ਬਾਕੀ ਇਹਨਾਂ ਦੇ ਉਹਨਾਂ ਨੇ ਘੇਰਨ ਦਾ ਫੈਸਲਾ ਕੀਤਾ ਹੋਇਆ, ਸਵਾਲ ਕਰਨ ਦਾ ਫੈਸਲਾ ਕੀਤਾ ਹੋਇਆ, ਔਰ ਉਹ ਕਰ ਰਹੇ ਨੇ ਲਗਾਤਾਰ, ਕਿਉਂਕਿ ਉਹਨਾਂ ਦੇ ਲਈ ਵੀ ਬਹੁਤ ਜ਼ਿਆਦਾ ਵਕਫਾ ਨਹੀਂ ਹੈ। ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਜਦੋਂ ਕਿਸਾਨਾਂ ਨਾਲ ਡੀਲ ਕਰਨ ਦਾ ਮਸਲਾ ਆਉਂਦਾ ਤਾਂ ਇੱਕੋ ਹੀ ਤਰੀਕੇ ਦੇ ਨਾਲ ਡੀਲ ਕਰਦੀ, ਉਹੀ ਪੁਲਿਸ ਹੈ, ਉਹਦੇ ਰਾਹੀਂ ਉਹੀ ਡੰਡਾ ਹੁੰਦਾ, ਉਹੀ ਉਹਨਾਂ ਵਿਚਾਰਿਆਂ ਦੀ ਪਿੱਠ ਹੁੰਦੀ ਹੈ। ਸੋ ਚਾਹੇ ਆਪਾਂ ਨੇ ਦੇਖਿਆ ਜਿਹੜਾ ਮੋਰਚਾ ਸ਼ੰਭੂ ਦੇ ਵਿੱਚ ਲੱਗਿਆ ਸੀਗਾ ਜਾਂ ਇੱਧਰਲੇ ਪਾਸੇ ਖਨੌਰੀ ਵੱਲ ਲੱਗਿਆ ਹੋਇਆ ਸੀ, ਉਹਦੇ 'ਚ ਜੋ ਕੁਝ ਹੋਇਆ, ਉਹ 'ਚ ਜੋ ਰੋਲ ਪੰਜਾਬ ਸਰਕਾਰ ਨੇ ਪਲੇ ਕੀਤਾ, ਮੀਟਿੰਗਾਂ 'ਚ ਵੀ ਬੈਠੇ, ਸਾਰਾ ਕੁਝ ਹੋਇਆ, ਇੱਧਰਲੇ ਪਾਸੇ ਆ ਕੇ ਮਾਰ ਕੁਟਾਈ ਕੀਤੀ ਗਈ, ਇੱਧਰੋਂ ਨੌਜਵਾਨਾਂ ਨੂੰ ਚੱਕ ਕੇ ਵੀ ਲੈ ਗਏ, ਪਰ ਉਹਦਾ ਰਿਜ਼ਲਟ ਕੋਈ ਨਹੀਂ ਨਿਕਲਿਆ। ਮਤਲਬ ਪੰਜਾਬ ਸਰਕਾਰ ਗੱਲੀਂ ਬਾਤੀਂ ਮਤਲਬ ਜ਼ਰੂਰ ਉੱਪਰੋਂ ਮਿੱਠੀ ਹੈ, ਸਾਰਾ ਕੁਝ ਕਰਦੇ ਨੇ, ਕਿਸਾਨਾਂ ਦੇ ਖਿਲਾਫ ਨਹੀਂ ਬੋਲਦੇ, ਬੀਜੇਪੀ ਦੇ ਖਿਲਾਫ ਵੀ ਬੋਲਦੀ ਹੈ, ਪਰ ਜੇ ਕੰਕਰੀਟਲੀ ਕੁਝ ਕਰਨ ਦਾ ਮਾਮਲਾ ਹੈ, ਆਹ ਲੇਟੈਸਟ ਕੇਸ ਹੀ ਤੁਸੀਂ ਦੇਖੋਗੇ ਜਿਹੜਾ ਸੇਰੀ ਦੇ ਵਿੱਚ ਮਤਲਬ ਹੋਇਆ, ਸੁਰਿੰਦਰਪਾਲ ਸਿੰਘ ਦੀ ਡੈਥ ਹੋਈ, ਪੰਜਾਬ ਗੌਰਮੈਂਟ ਦਾ ਉਹਦੇ 'ਚ ਕੀ ਰੋਲ ਹੈ? ਕੋਈ ਅਫਸਰ ਨਹੀਂ ਉੱਥੇ ਗਿਆ, ਕਿਸੇ ਨੇ ਉਹਨਾਂ ਦੇ ਪਰਿਵਾਰ ਨੂੰ ਨਹੀਂ ਕੰਟੈਕਟ ਕਰਿਆ, ਕਿਸੇ ਨੇ ਕਿਸਾਨਾਂ ਦੇ ਵਫਦ ਨੂੰ ਨਹੀਂ ਬੁਲਾਇਆ, ਕੋਈ ਮੀਟਿੰਗ ਨਹੀਂ ਕੀਤੀ, ਕਿਸੇ ਨੇ ਕੋਈ ਕੰਪਨਸੇਸ਼ਨ ਦੀ ਖੁਦ ਗੱਲ ਨਹੀਂ ਕਰੀ। ਮਤਲਬ ਉਹ ਇੱਕ ਗੱਲੀਂ ਬਾਤੀਂ ਇਹ ਹੈਗਾ ਕਿ ਜੇ ਦੂਜੇ ਦੇ ਉੱਪਰ ਜ਼ਿਆਦਾ ਰੌਲਾ ਪੈ ਰਿਹਾ ਹੈ ਤਾਂ ਇਹਨੂੰ ਥੋੜ੍ਹੀ ਜਿਹੀ ਹਵਾ ਦੇ ਦਿਓ, ਪਰ ਜਦੋਂ ਫੈਸਲੇ ਲੈਣ ਦਾ ਮਤਲਬ ਆਉਂਦਾ ਤਾਂ ਸਾਰੇ ਸੱਤਾਧਾਰੀ ਇੱਕੋ ਤਰ੍ਹਾਂ ਬਿਹੇਵ ਕਰਦੇ। ਸੋ ਇਸ ਕਰਕੇ ਕਿਸਾਨਾਂ ਕੋਲ ਕੋਈ ਆਪਸ਼ਨ ਵੀ ਨਹੀਂ ਹੈ ਜ਼ਿਆਦਾ, ਸੋ ਇਸ ਕਰਕੇ ਉਹ ਕਰ ਰਹੇ ਨੇ, ਉਹਨਾਂ ਦਾ ਵੀ ਕਰਨਗੇ ਆਉਣ ਵਾਲੇ ਦਿਨਾਂ 'ਚ। ਪਰ ਮੇਰਾ ਖਿਆਲ ਇਹ ਹੈ ਕਿ ਇਹਨਾਂ ਨੂੰ ਵੀ ਓਨਾ ਕੁ ਮਤਲਬ ਜਲਵਾ ਦੇਖਣਾ ਪਊਗਾ, ਓਨਾ ਕੁ ਸੇਕ ਭੁਗਤਣਾ ਪਊਗਾ, ਨਹੀਂ ਤਾਂ ਇਹਨਾਂ ਨੂੰ ਕਿਸਾਨਾਂ ਦੀਆਂ ਮੰਗਾਂ ਕੰਕਰੀਟ ਕਰਕੇ ਦਿਖਾਉਣ ਨਾ ਜੋ ਵੀ ਹੈ।
ਜੀ ਜੀ
ਮਤਲਬ ਗੱਲੀਂ ਬਾਤੀਂ ਹੀ ਸਿਰਫ ਜਿਹੜਾ ਥੁੱਕ ਨਾਲ ਬੜੇ ਪਕਾਉਣ ਵਾਲੀ ਗੱਲ ਹੈ ਕਿ ਜਿਹੜਾ ਕਹਿੰਦੇ ਸੀ ਮੁਰਗੀ ਦਾ ਬੱਕਰੀ ਦਾ, ਉਹ 'ਚ ਹੁਣ ਕਿਸਾਨਾਂ ਨੂੰ ਨਹੀਂ ਮਿਲਿਆ ਨਾ, ਉਹ ਐਵੇਂ ਹੀ ਥੋੜ੍ਹਾ ਮਤਲਬ ਪਿੱਟਦੇ ਫਿਰ ਰਹੇ ਨੇ ਸੜਕਾਂ 'ਤੇ, ਕਿਹਦਾ ਜੀਅ ਕਰਦਾ ਇਹੋ ਜਿਹੀ ਗਰਮੀ ਦੇ ਵਿੱਚ। ਸੋ ਇਸ ਕਰਕੇ ਮੇਰਾ ਖਿਆਲ ਹੈ ਪੰਜਾਬ ਸਰਕਾਰ ਨੂੰ ਜਾਗਣਾ ਚਾਹੀਦਾ ਇਸ ਮਾਮਲੇ ਦੇ ਵਿੱਚ ਵੀ। ਜਦੋਂ ਉਹਨਾਂ ਨੇ ਹੁਣ ਫੈਸਲਾ ਕਰ ਲਿਆ ਕਿ ਅਸੀਂ ਇੱਥੇ ਘਿਰਾਓ ਕਰਨਾ ਮੋਤੀ ਮਹਿਲ ਦਾ, ਬੇਸ਼ੱਕ ਓਪੋਜੀਸ਼ਨ ਉਹਨਾਂ ਨਾਲ ਇਹਨਾਂ ਦੀ ਹੋ ਸਕਦੀ ਹੈ ਸਿਆਸੀ, ਪਰ ਕਿਸਾਨਾਂ ਨੂੰ ਤਾਂ ਬੈਨੀਫਿਟ ਦੇ ਕੇ ਘੱਟੋ ਘੱਟ ਮਤਲਬ ਉਹਨਾਂ ਦੀ ਗੱਲ ਤਾਂ ਸੁਣਨ। ਜੇ ਉਹ ਨਹੀਂ ਸਿੱਧਾ ਇਹਨਾਂ ਨੂੰ ਕਹਿ ਰਹੇ ਤਾਂ ਵੀ ਸਰਕਾਰ ਨੂੰ, ਡੀਸੀ ਨੂੰ ਜਾਂ ਉਹਨਾਂ ਨੂੰ ਚਾਹੀਦਾ ਉਹਨਾਂ ਦੀਆਂ ਮੰਗਾਂ ਪੁੱਛਣ ਵੀ ਭਾਈ ਕੀ ਨੇ, ਜਿੰਨਾ ਕੋਈ ਮਸਲਾ ਹੱਲ ਹੋ ਸਕਦਾ ਉਨੀ ਕੁ ਤਾਂ ਉਹਨਾਂ ਦੇ ਜ਼ਖਮਾਂ 'ਤੇ ਮਰਹਮ ਲਾਉਣ।
ਜੀ ਬਿਲਕੁਲ ਸਰ, ਬਿਲਕੁਲ। ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਤੇਰਾਂ ਜ਼ੀਰੋ ਦਾ ਸੁਪਨਾ Bhagwant Maan ਜੀ ਦੇਖ ਰਹੇ ਨੇ, ਕਿਤੇ ਕਿਸਾਨ ਉਸ ਸੁਪਨੇ ਨੂੰ ਤੋੜ ਨਾ ਦੇਣ। ਇਹ ਖਤਰੇ ਦੀ ਘੰਟੀ ਆਪ ਦੇ ਉਮੀਦਵਾਰਾਂ ਦੇ ਲਈ ਤੇ Aam Aadmi Party ਦੀ ਸਰਕਾਰ ਦੇ ਲਈ ਹੋ ਸਕਦੀ ਹੈ। ਸੋ ਰਹਿੰਦਾ ਸਮੇਂ ਹੀ Bhagwant Maan ਜੀ ਨੂੰ ਕੋਈ ਸਖਤ ਫੈਸਲੇ ਲੈਂਦੇ ਹੋਏ ਕਿਸਾਨਾਂ ਦੇ ਪੱਖ ਦੀ ਕੋਈ ਗੱਲ ਕਰਨੀ ਚਾਹੀਦੀ ਹੈ ਜਾਂ ਫਿਰ ਉਹਨਾਂ ਦੇ ਮੁਆਵਜ਼ਿਆਂ ਦੀ ਜਿਸ ਮੰਗਾਂ ਨੇ ਜੋ ਉਹਨਾਂ ਵੱਲ ਵੀ ਧਿਆਨ ਦੇਣਾ ਪੈਣਾ ਚਾਹੀਦਾ ਇਹਨਾਂ ਨੂੰ। ਸੋ ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਲਖਵਿੰਦਰ ਜੀ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਵੱਲੋਂ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।